ਲੁਟੇਰਿਆਂ ਨੇ atm ਬੈਂਕ ਨੂੰ ਬਣਾਇਆ ਨਿਸ਼ਾਨਾ, ਸ਼ਾਤਿਰਾਨਾ ਢੰਗ ਨਾਲ ਕੀਤੀ ਚੋਰੀ ਦੀ ਵਾਰਦਾਤ। ਮਾਮਲੇ ਦੀ ਜਾਂਚ ਲਈ ਪਹੁੰਚੀ ਪੁਲਿਸ। ਲੁਟੇਰਿਆਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਨੇ ਕਿ ਉਹ ਦਿਨ ਰਾਤ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਤਾਜ਼ੀ ਘਟਨਾ ਅੰਮ੍ਰਿਤਸਰ ਦਿਹਾਤੀ ਦੇ ਕਸਬਾ ਬਿਆਸ ਦੇ ਵਿੱਚ ਵਾਪਰੀ ਹੈ, ਜਿੱਥੇ ਕਿ ਦੇਰ ਰਾਤ ਅਣਪਛਾਤੇ ਲੁਟੇਰਿਆਂ ਦੇ ਵੱਲੋਂ S B I bank the A T M ਲੁੱਟਣ ਦੀ ਕੋਸ਼ਿਸ਼ ਕੀਤੀ ਗਈ। ਇਸ ਦੌਰਾਨ ਲੁਟੇਰਿਆਂ ਨੇ ਪੂਰੇ ਪਲੈਨਿੰਗ ਦੇ ਨਾਲ, ਪੂਰੇ ਸ਼ਾਤਿਰਾਨਾ ਢੰਗ ਦੇ ਨਾਲ ਸੀਸੀਟੀਵੀ ਕੈਮਰੇ ਜਿਹੜੇ ਕਿ atm ਦੇ ਬਾਹਰ ਲੱਗੇ ਹੋਏ ਸਨ, ਉਹ ਪਹਿਲਾਂ ਤੋੜ ਦਿੱਤੇ ਅਤੇ ਬਾਅਦ ਦੇ ਵਿੱਚ ਸ਼ਟਰ ਤੋੜ ਕੇ atm ਦੇ ਅੰਦਰ ਦਾਖਲ ਹੋਏ ਅਤੇ ਇਸ ਦੌਰਾਨ ਲੁਟੇਰਿਆਂ ਨੇ atm ਤੇ ਲੱਗੇ ਹੋਏ ਅੰਦਰ ਸੀਸੀਟੀਵੀ ਕੈਮਰੇ ਤੇ ਕਾਲੇ ਕਲਰ ਦੀ ਸਪਰੇਅ ਦਾ ਛਿੜਕਾਅ ਵੀ ਕੀਤਾ ਤੇ ਬਾਅਦ ਦੇ ਵਿੱਚ ਗੈਸ ਕਟਰ ਨਾਲ atm ਨੂੰ ਕੱਟਣ ਦੀ ਕੋਸ਼ਿਸ਼ ਕੀਤੀ ਗਈ, ਜੋ ਕਿ ਨਾਕਾਮ ਰਹੀ ਤੇ ਕਾਫੀ ਜ਼ਿਆਦਾ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਉਹ atm ਦੇ ਵਿੱਚੋਂ ਕੋਈ ਨਕਦੀ ਨਹੀਂ ਕੱਢ ਸਕੇ ਤੇ ਮੌਕੇ ਤੇ ਫਰਾਰ ਹੋ ਗਈ। ਇਸ ਪੂਰੇ ਮਾਮਲੇ ਤੇ ਹੋਰ ਜਾਣਕਾਰੀ ਦਿੰਦਿਆਂ ਹੋਇਆਂ ਬੈਂਕ ਅਧਿਕਾਰੀ ਰੁਪਿੰਦਰ ਕੌਰ ਨੇ ਕੀ ਦੱਸਿਆ ਇਸ ਘਟਨਾ ਬਾਰੇ, ਆਓ ਸੁਣਦੇ ਹਾਂ।
ਬਾਬਕਾਲਾ ਪੋਸਟੀ ਨਾਮ ਹੈ।
ਅੱਛਾ ਜੀ।
ਇਹ ਸਾਡੇ ਨਾਲ ਲਿੰਕਡ ਲਿੰਕਡ atm ਹੈ ਏਜੰਸੀ ਦੁਆਰਾ।
ਕਿਹੜੀ ਕਿਹੜੀ ਜਗ੍ਹਾ ਜੀ?
ਹਾਂਜੀ, ਇਹ ਬਿਆਸ ਹੈ, ਬਿਆਸ ਤੋਂ atm ਹੈ, ਪਰ ਸੇਫ ਰਿਹਾ ਵਾ ਤੇ ਜੀ ਗੱਲ
ਇਹ ਕਿਹੜੀ ਜਗ੍ਹਾ? ਠੀਕ ਹੈ। ਕੀ ਘਟਨਾਕ੍ਰਮ ਕੀ ਵਾਪਰਿਆ?
ਢਾਈ ਕੁ ਵਜੇ ਕੋਈ ਆਏ ਆ ਬੰਦੇ ਤੇ ਬਚਾਅ ਹੋ ਗਿਆ।
ਠੀਕ ਹੈ, ਤੇ ਇਹਦੇ ਵਿੱਚ ਜਿਹੜਾ ਹੈਗਾ ਵਾ ਤੁਸੀਂ ਅਹ, ਕਿੰਨੇ ਕਿੰਨੇ ਹੁੰਦੇ ਆ, ਕੋਈ ਕਲੀਅਰ ਹੋਇਆ ਵਾ ਕਿ ਕਿੰਨੇ ਲੋਕ ਸੀਗੇ ਉਹ?
ਨਹੀਂ, ਅਜੇ ਸਾਨੂੰ ਕੁਝ ਨਹੀਂ ਪਤਾ ਜੀ, ਅਜੇ ਕੁਝ ਨਹੀਂ ਪਤਾ।
ਕੁਝ ਨਹੀਂ ਹੈਗਾ। ਤੇ ਇਹਦੇ ਵਿੱਚ ਨੁਕਸਾਨ ਕੋਈ ਕਿਸੇ ਤਰ੍ਹਾਂ ਦਾ ਹੈਗਾ ਜੀ?
ਮਸ਼ੀਨ ਥੋੜੀ ਡੈਮੇਜ ਹੋਈ ਹੈ, ਬਾਕੀ ਬਚਾ ਹੀ ਰਿਹਾ। ਮਸ਼ੀਨ ਉਹਨਾਂ ਕੋਲ ਖੁੱਲੀ ਨਹੀਂ।
ਠੀਕ ਹੈ, ਉਹਦਾ ਕ- ਕਿਸ ਚੀਜ਼ ਨਾਲ ਕੱਟਿਆ, ਕੱਟਣ ਦੀ ਕੋਸ਼ਿਸ਼ ਕੀਤੀ ਨੇ?
ਗੈਸ ਕਟਰ ਹੋ ਸਕਦਾ, ਹੋ ਸਕਦਾ, ਹੋ ਸਕਦਾ, ਬਾਕੀ ਹਾਂ ਹੋ ਸਕਦਾ, ਅਜੇ ਕੋਈ ਪਤਾ ਨਹੀਂ।
ਗੈਸ ਕਟਰ ਦੇ ਨਾਲ ਜਿੱਦਾਂ ਕੱਟ ਹੈਗੇ ਹੋ ਸਕਦਾ। ਠੀਕ ਹੈ, ਤੇ ਪੁਲਿਸ ਵੱਲੋਂ ਜਿਹੜਾ ਹੈਗਾ ਕੈਮਰੇ ਵਗੈਰਾ ਜਿਹੜੇ ਸੀਗੇ ਉਹ ਉਹ ਖੰਗਾਲੇ, ਇੱਥੇ ਕੋਸ਼ਿਸ਼ ਕੀਤੀ ਉਹ?
ਨਹੀਂ, ਕੈਮਰੇ ਤੇ ਉੱਪਰ ਸਪਰੇਅ ਕਰਤਾ ਆਉਂਦੀ ਹੈ, ਕੈਮਰੇ ਤੇ ਚੱਲੇ ਹੀ ਨਹੀਂ। ਬਾਕੀ ਹੁਣ ਜਦ ਵੇਖਣਗੇ ਤਾਂ ਪਤਾ ਲੱਗੇਗਾ, ਮੈਨੂੰ ਇਨਕੁਆਇਰੀ ਹੋਏਗੀ।
ਹਾਲਾਂਕਿ ਇਸ ਘਟਨਾ ਦੀ ਸੂਚਨਾ ਮਿਲਣ ਤੇ ਪੁਲਿਸ ਮੌਕੇ ਤੇ ਪਹੁੰਚ ਗਈ ਹੈ ਤੇ ਪੂਰੀ ਗਸ਼ਤ ਹੈ ਜੋ ਕਿ ਕੀਤੀ ਜਾ ਰਹੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜਲਦ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। Chardikla Time TV ਲਈ ਬਿਆਸ ਤੋਂ ਬਲਰਾਜ ਸਿੰਘ ਰਾਜਾ ਦੀ ਰਿਪੋਰਟ।